ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਬਹੁਤ ਚਿਰ ਬਾਅਦ, ਤੇ ਅੱਜ ਵੀਡੀਓ ਬਣਾਵਾਂਗੇ। ਕੁਛ ਤਾਂ ਬਈ ਕੰਮ ਕੁਮ ਉਲਝਿਆ ਪਿਆ, ਹਜੇ ਆਪਾਂ ਤੋਂ ਰੇਹ ਰੂ ਸਿੱਟਿਆ ਨਹੀਂ ਗਿਆ, ਹਜੇ ਰੇਹ ਉਮੀ ਪਿਆ ਗਾ। ਤੇ ਆਪਾਂ ਅੱਜ ਵੀਡੀਓ ਲੱਗ ਗਏ ਬਣਾਉਣ, ਤੇ ਅੱਜ ਮਨ ਖੁਸ਼ ਆ। ਜਦੋਂ ਬੰਦੇ ਦਾ ਮਨ ਖੁਸ਼ ਹੁੰਦਾ ਉਦੋਂ ਹੀ ਵੀਡੀਓ ਬਣਾਉਣ ਲੱਗਦਾ। ਤੇ ਆਪਾਂ ਅੱਜ ਵੀਡੀਓ ਬਣਾਵਾਂਗੇ ਮਨ ਜਿੱਤ ਲਿਆ ਉਹਨੇ ਜੱਗ ਜਿੱਤ ਲਿਆ, ਕਿਸੇ ਹੋਰ ਦਾ ਨਹੀਂ ਆਪਣਾ ਹੀ। ਜਿਹੜੇ ਬੰਦੇ ਨੇ ਵੀਰੇ ਮਨ ਜਿੱਤ ਲਿਆ ਤੇ ਉਹਨੇ ਜੱਗ ਵੀ ਜਿੱਤ ਲਿਆ, ਉਹਨੂੰ ਜੱਗ ਦੀ ਪਰਵਾਹ ਖਤਮ ਹੋ ਜਾਂਦੀ ਆ। ਤੇ ਇਹ ਗੱਲ ਆਪਾਂ ਕਰ ਦਿਆਂਗੇ ਸਟਾਰਟ। ਕੋਈ ਚੰਗੇ ਜ਼ਿਮੀਂਦਾਰ ਦਾ ਜੇ ਕੰਮ ਕਰੇ ਬਿਨਾਂ ਸਰਦਾ ਹੋਵੇ ਨਾ, ਉਹਨੂੰ ਹਰੇਕ ਕੋਈ ਟੋਕੂਗਾ, ਯਾਰ ਤੈਨੂੰ ਕੀ ਲੋੜ ਆ ਇਹ ਕਰਨ ਦੀ, ਵੀ ਤੂੰ ਵਧੀਆ ਪਾ ਕੇ ਰਹਿ, ਵੀ ਤੈਨੂੰ ਕੰਮ ਦੀ ਜ਼ਰੂਰਤ ਨਹੀਂ। ਸ਼ਾਇਦ ਉਹਨੂੰ ਜ਼ਰੂਰਤ ਵੀ ਨਹੀਂ ਹੁੰਦੀ, ਐਸ ਬਹਿ ਕੇ ਉਹਦਾ ਟਾਈਮ ਪਾਸ ਲੰਘ ਸਕਦਾ ਹੁੰਦਾ। ਪਰ ਜਿਹੜਾ ਮਨ ਆ ਬਈ, ਇਹ ਸ਼ੈਤਾਨ ਆ ਇੱਕ ਤਰ੍ਹਾਂ ਦਾ, ਇਹ ਇੱਕ ਭੂਤ ਆ। ਜਦੋਂ ਆਪਾਂ ਕਿਸੇ ਲਵੇ ਬੈਠਦੇ ਆ, ਆਪਾਂ ਉਹੋ ਜਿਹੇ ਬੰਦਿਆਂ ਲਵੇ ਬੈਠਦੇ ਆ, ਆਪਾਂ ਉਵੇਂ ਜਿਵੇਂ ਜੀ ਆਪਾਂ ਨੂੰ ਕੰਮ ਕਰਨ ਦਾ ਸਵਾਦ ਆਉਂਦਾ। ਹੁਣ ਆਪਾਂ ਭੂਤ ਵਾਲੀ ਗੱਲ ਦੱਸਦੇ ਆ। ਕੋਈ ਸੇਵਕ ਕਿਸੇ ਸੰਤਾਂ ਲਵੇ ਜਾਂਦਾ ਹੁੰਦਾ, ਉਹ ਸੰਤਾਂ ਨੂੰ ਬੋਲਦਾ, ਕਹਿੰਦਾ ਤੁਹਾਡਾ ਕੰਮ, ਆਪਾਂ ਕਹਿੰਦੇ ਨੀ ਹੁੰਦੇ ਵੀ ਸਾਧੂ ਸੰਤਾਂ ਦਾ ਪਤਾ ਨਹੀਂ ਲੱਗਦਾ ਵੀ ਕਦੇ ਇੱਥੇ ਖੜਿਆ ਕਦੇ ਉੱਥੇ ਖੜੇ ਆ, ਵੀ ਮਿੰਟੋ ਸਕਿੰਟੀ ਕੰਮ ਹੁੰਦਾ ਰਹਿੰਦਾ। ਇਹ ਗੱਲ ਸੱਚੀ ਆ ਬਾਈ, ਜਿਹਨੇ ਵਰਤਿਆ ਕੇ ਦੇਖੀ ਹੋਊ। ਕੋਈ ਗਰੀਬ ਸੀਗਾ, ਕਿਸੇ ਨਾਲ ਸੰਤਾਂ ਦੀ ਲਿਹਾਜ਼ ਪੈ ਗਈ, ਸੇਵਾ ਦੀ ਉਹਦੀ ਭਾਵਨਾ ਨਾਲ ਸੁਣ ਲਈ, ਤੇ ਉਹ ਆਪਾਂ ਕਹਿੰਦੇ ਫਿਰ ਭਗਵਾਨ ਉਹਦੀਆਂ ਗੱਲਾਂ ਸੁਣਨ ਲੱਗ ਜਾਂਦਾ। ਫਿਰ ਉਹਦੀ ਰੱਬ ਨੇ ਧਨੀ ਸੀ, ਉਹ ਸੇਠ ਸੀਗਾ, ਤੇ ਉਹਦੀ ਗੱਲ ਮੰਨ ਲਈ ਤਾਂ ਰੱਬ ਨਾਲ ਗੱਲਾਂ ਕਰਨ ਲੱਗਾ, ਜੀ ਤੁਹਾਡਾ ਕੰਮ ਇੰਨੀ ਛੇਤੀ ਕਿਵੇਂ ਹੋ ਜਾਂਦਾ, ਫਲਾਨੀ ਚੀਜ਼ ਤੁਹਾਡੀ ਕਿਵੇਂ ਛੇਤੀ ਨਿਬੜ ਜਾਂਦੀ ਆ। ਭਗਵਾਨ ਵੀ ਕਿਸੇ ਕਿਸੇ ਦਾ, ਉਹਨੇ ਵੀ ਜੇ ਸੇਵਾ ਕਰੀ ਸੀ ਤਾਂ ਹੀ ਉਹਨੂੰ ਸਿੱਖਿਆ ਦੇਣ ਦਾ ਮੌਕਾ ਮਿਲ ਗਿਆ, ਮਤਲਬ ਸਿੱਖਿਆ ਲੈਣ ਦਾ, ਨਹੀਂ ਤਾਂ ਆਮ ਕਿਹੜੇ ਨੂੰ ਮਿਲਦੀ ਆ ਬਈ ਆਪਣੇ ਵਰਗੇ ਨੂੰ। ਸਿੱਖਿਆ ਲੈਣ ਦਾ ਜਦੋਂ ਮੌਕਾ ਮਿਲ ਗਿਆ ਉਹਨੂੰ, ਤਾਂ ਭਗਵਾਨ ਨੇ ਉਹਨੂੰ ਦੱਸਿਆ ਵੀ ਸਾਡਾ ਇੱਕ ਭੂਤ ਕਾਬੂ ਕਰਿਆ ਹੋਇਆ, ਜਿਹੜਾ ਵੀ ਐ ਸਕੈ ਮਿੰਟੋ ਸਕਿੰਟੀ ਹਿਸਾਬ ਨਾਲ ਸਕਿੰਟਾਂ ਤੋਂ ਵੀ ਪਹਿਲਾਂ ਹੀ ਕੰਮ ਕਰ ਦੇਣਾ, ਵੀ ਜਿੱਡੀ ਜ਼ਰੂਰਤ ਆ ਵੀ ਉਹੋ ਜਿਹਾ ਕੋਈ ਮਰਜ਼ੀ ਕੰਮ ਲੈ ਲਈਏ ਅਸੀਂ ਉਹ ਤੋਂ, ਕੋਈ ਸੁਨੇਹਾ ਭੇਜਣਾ ਜਾਂ ਜਾਣਾ ਆਉਣਾ, ਕੁਛ ਵੀ ਸਕਿੰਟਾਂ 'ਚ ਹੀ ਕੰਮ ਹੁੰਦਾ। ਤੇ ਉਹ ਸੇਠ ਸੀ, ਕਹਿੰਦਾ ਆਪਣਾ ਬਹੁਤ ਵੱਡਾ ਬਿਜ਼ਨਸ ਸੀ ਉਹਦਾ ਬਾਹਰਲੀਆਂ ਕੰਟਰੀਆਂ ਤੱਕ। ਉਹ ਕਹਿੰਦਾ ਜੀ ਮੈਨੂੰ ਦੇ ਦਿਓ ਵੀ ਜੇ ਇਹ ਭੂਤ ਵੀ ਮੈਨੂੰ ਬਹੁਤ ਜ਼ਰੂਰਤ ਹੈ, ਤੁਸੀਂ ਮੈਨੂੰ ਮੇਰੀ ਮੇਰੀ ਮਦਦ ਕਰੋ।
ਉਹ ਕਹਿੰਦੇ ਲੈ ਤਾਂ ਤੈਨੂੰ ਦਿੰਨੇ ਆ, ਦੇ ਦਿੰਨੇ ਆ ਤੈਨੂੰ ਇਹ ਚੀਜ਼, ਪਰ ਇਹ ਰੱਖਣਾ ਬਹੁਤ ਔਖਾ। ਕਹਿੰਦਾ ਰੱਖਣਾ ਕਿੰਨਾ? ਕਹਿੰਦਾ ਬਸ ਇੱਕੋ ਹੀ, ਕੋਈ ਬਾਹਲਾ ਔਖਾ ਨਹੀਂ ਬਾਈ, ਇੱਕੋ ਹੀ ਇਹਦਾ ਉਹ ਆ ਔਖਾ, ਮਤਲਬ ਕੰਮ ਦਾ ਵੀ ਇਹ ਵਿਹਲਾ ਨਹੀਂ ਰਹਿ ਸਕਦਾ। ਜੇ ਇਹਨੂੰ ਤੂੰ ਵਿਹਲਾ ਛੱਡਤਾ ਇਹ ਤੈਨੂੰ ਮਾਰ ਦੂ। ਕਹਿੰਦਾ ਵਿਹਲਾ ਰਹਿਣ ਵਾਲਾ ਤਾਂ ਆਪਣੇ ਕੋਲ ਕੋਈ ਕੰਮ ਹੀ ਨਹੀਂ, ਆਪਾਂ ਬਈ ਤੁਸੀਂ ਮੈਨੂੰ ਦੇ ਦਿਓ, ਮੈਂ ਇਹਨੂੰ ਵਿਹਲਾ ਨਹੀਂ ਰਹਿਣ ਦਿੰਦਾ। ਤੇ ਭਾਈ ਮਹਾਂਪੁਰਸ਼ ਨੂੰ ਦੇ ਦਿੰਦੇ ਆ, ਦੇ ਦਿੰਦੇ ਆ। ਉਹ ਤੋਂ ਮਿੰਟੋ ਸਕਿੰਟੀ ਕਦੇ ਕਿਤੇ ਸੁਨੇਹਾ ਭੇਜਣਾ ਹੁੰਦਾ ਬਾਹਰਲੀ ਕੰਟਰੀ, ਜਿਵੇਂ ਅੱਜ ਦੇ ਟਾਈਮ ਆਪਾਂ ਮੋਬਾਇਲ ਆ, ਇੱਕ ਭੂਤ ਹੀ ਆ। ਮੈਂ ਕੈਨੇਡਾ ਦੇ ਤਾਂ ਅਮਰੀਕਾ ਦੇ ਤਾਂ ਜਿਹੜੀ ਕੰਟਰੀ ਦੇ ਵਿੱਚ ਜਿੱਥੇ ਆਪਾਂ ਜਾਣ ਨੂੰ ਘੱਟੋ ਘੱਟ ਦੋ ਦਿਨ ਜਾਂ ਵੱਧ ਟਾਈਮ ਵੀ ਲੱਗਦਾ, ਉੱਥੇ ਵੀ ਸੁਨੇਹਾ ਹਵਾ ਦੇ ਬੁੱਲੇ ਦੇ ਸਕਿੰਟਾਂ ਦੇ ਹਿਸਾਬ ਨਾਲ ਦੇ ਕੇ ਮੁੜ ਆਉਂਦਾ ਸੀ। ਦੇ ਕੇ ਮੁੜ ਆਉਂਦਾ ਸੀ ਤਾਂ ਉਹਦੀ ਰਾਤ ਦਿਨ ਦੀ ਚੈਨ ਖਤਮ ਹੋ ਗਈ। ਕਿਉਂ? ਜਦੋਂ ਸੰਤਾਂ ਨੇ ਕਿਹਾ ਸੀ ਵੀ ਜੇ ਇਹ ਵਿਹਲਾ ਰਹਿ ਗਿਆ ਤਾਂ ਤੈਨੂੰ ਇਹ ਮਾਰ ਦੂ, ਤਾਂ ਉਹ ਪਤਲਾ ਹੋਣ ਲੱਗ ਗਿਆ, ਉਹਦੇ ਚਿਹਰੇ ਤੇ ਮੁਸਕਾਨ ਖਤਮ ਹੋ ਗਈ, ਇੱਕ ਤਰ੍ਹਾਂ ਦੀ ਆਪਦੀ ਜ਼ਿੰਦਗੀ ਜਿਉਣ ਦਾ ਸਵਾਦ ਖਤਮ ਹੋ ਗਿਆ। ਜਦੋਂ ਸਵਾਦ ਖਤਮ ਹੋ ਗਿਆ ਤਾਂ ਕਿਉਂ ਸੰਤਾਂ ਨੇ ਤਾਂ ਉਹਨੂੰ ਸਿੱਖਿਆ ਦੇਣੀ ਸੀ ਕਿ ਕੋਈ ਹੋਰ ਰੂਪ ਦੇ ਵਿੱਚ ਉਹਦੇ ਕੋਲ ਆ ਗਏ ਵੀ ਹੁਣ ਵੀ ਕੀ ਕਰੀਏ। ਤੇ ਉਹ ਚਲਿਆ ਗਿਆ ਡਾਕਟਰ ਘਰ ਦੇ ਡਾਕਟਰ ਰੂਪੀ ਲਾ ਲਓ, ਜਿਵੇਂ ਆਪਾਂ ਕਹਿੰਦਾ ਹੋਮ ਡਾਕਟਰ ਦੇ ਰੂਪ ਚ ਆ ਗਿਆ ਉਹਨਾਂ ਦੇ ਘਰੇ। ਤੇ ਕਹਿੰਦਾ ਕੀ ਗੱਲ ਹੋ ਗਈ ਬਈ ਤੂੰ ਤੁਸੀਂ ਬਾਹਲੀ ਢਿੱਲੇ ਰਹਿੰਦੇ ਹੋ ਜੀ, ਚਿਹਰਾ ਅੱਗੇ ਨਾਲੋਂ ਤੁਹਾਡਾ ਮੁਰਝਾਇਆ ਰਹਿੰਦਾ, ਕੀ ਬਿਮਾਰੀ ਠਮਾਰੀ ਆ, ਵੀ ਆਪਾਂ ਪੈਸਾ ਕੀ ਕਰਨਾ, ਵੀ ਆਪਾਂ ਉਹਦਾ ਇਲਾਜ ਕਰਾਉਣੇ ਆ। ਧਨੀ ਸੇਠ ਕਹਿੰਦਾ ਡਾਕਟਰ ਤੇਰੇ ਲਵੇ ਤਾਂ ਇਲਾਜ ਹੈ ਨਹੀਂ ਇਹਦਾ, ਮੈਨੂੰ ਕੋਈ ਬਿਮਾਰੀ ਨਹੀਂ ਹੈਗੀ, ਮੈਨੂੰ ਤਾਂ ਕੁਛ ਹੋਰ ਚੀਜ਼ ਆ। ਕਹਿੰਦਾ ਚਲੋ ਕੋਈ ਨਾ ਗੱਲ ਨਹੀਂ, ਤੁਸੀਂ ਮੈਨੂੰ ਦੱਸੋ। ਉਹ ਕਹਿੰਦਾ ਮੈਂ ਸੰਤਾਂ ਤੋਂ ਲੈ ਆਇਆ ਇੱਕ ਭੂਤ, ਸੰਤਾਂ ਨੇ ਮੈਨੂੰ ਕਹਿਤਾ ਵੀ ਜੇ ਇਹ ਵਿਹਲਾ ਰਹਿ ਗਿਆ ਇਹ ਤੈਨੂੰ ਮਾਰ ਦੂ, ਤੂੰ ਇਹਨੂੰ ਵਿਹਲਾ ਨਹੀਂ ਰਹਿਣਾ ਚਾਹੀਦਾ। ਕਹਿੰਦਾ ਮੈਂ ਇਹਨੂੰ ਬਹੁਤ ਕੰਮ ਗਣੇ ਹੁਣ, ਪਰ ਇਹਦਾ ਗਣਿਆਉਣਾ ਬਾਅਦ ਚੋਂ ਕਰ ਪਹਿਲਾਂ ਦਿੰਦਾ, ਵੀ ਇਹਦਾ ਹੱਲ ਕੀ ਕਰਾਂ, ਵੀ ਜੇ ਇਹ ਹੁਣ ਵਿਹਲਾ ਰਹਿ ਗਿਆ ਮੈਨੂੰ ਮਾਰ ਦੂ, ਮੇਰੇ ਕੋਲ ਇੰਨੇ ਕਿੰਨੇ ਕੁ ਕੰਮ ਆ ਵੀ ਮੈਂ ਇਹਨੂੰ ਦਿਨ ਰਾਤ ਹੀ ਦੱਸੀ ਜਾਵਾਂ, ਰਾਤ ਨੂੰ ਵੀ ਦੱਸੀ ਜਾਵਾਂ, ਦਿਨੇ ਵੀ। ਤਾਂ ਕਹਿੰਦਾ ਉਹਦਾ ਵੱਡੀ ਵੱਡੀ ਦੁਬਿਧਾ ਦੇ ਵਿੱਚ ਆ ਤੂੰ। ਤੇ ਜਦੋਂ ਇਹ ਚੀਜ਼ ਹੋ ਗਈ ਤਾਂ ਬੜਾ ਔਖਾ ਹੋਇਆ। ਤਾਂ ਉਹਨੇ ਦੱਸਿਆ, ਕਹਿੰਦਾ ਤੂੰ ਇੱਕ ਘਰੇ ਬਾਂਸ ਗੰਢ ਲਾ ਗੱਠਾਂ ਵਾਲਾ, ਵੀ ਉਹਨੂੰ ਕਹੀ ਚੱਲ ਜਦੋਂ ਤੇਰੇ ਕੋਲ ਕੰਮ ਨਹੀਂ ਹੁੰਦਾ ਵੀ ਇਹ ਤੇ ਚੜ੍ਹ ਜਾ, ਇਹ ਤੇ ਉੱਤਰ ਜਾ, ਇਹਦੀਆਂ ਗੱਠਾਂ ਗਿਣੀ ਚੱਲ, ਉਹ ਕੰਮ ਕਰ ਤੂੰ।
ਭਾਈ ਉਹ ਬਾਂਸ ਗੱਡ ਦਿੰਦਾ। ਉਹ ਜਦੋਂ ਨਹੀਂ ਕੰਮ ਹੁੰਦਾ ਸੀ ਜਾਂ ਰਾਤ ਦੇ ਸਮੇਂ ਸੌਣਾ ਹੁੰਦਾ ਸੀ, ਕਹਿੰਦਾ ਇਹਨੂੰ ਐਂ ਦੱਸੀ ਵੀ ਤੂੰ ਇੱਕ ਰਾਤ 'ਚ ਕਿੰਨੇ ਵਾਰੀ ਤੂੰ ਚੜ੍ਹ ਗਿਆ, ਕਿੰਨੇ ਵਾਰੀ ਤੂੰ ਉਤਰ ਗਿਆ, ਕਿੰਨੀਆਂ ਗੱਠਾਂ ਗਿਣੀਆਂ। ਤੇ ਭਾਈ ਮੰਨ ਲਓ ਉਹਨੇ ਉਵੇਂ ਜਿਵੇਂ ਕਰਿਆ, ਉਹਨੂੰ ਰਾਤ ਨੂੰ ਨੀਂਦ ਆਈ, ਚੈਨ ਆਇਆ, ਠੀਕ ਹੋ ਗਿਆ ਕੰਮ। ਤਾਂ ਅਗਲੇ ਦਿਨ ਵੀ ਕਹਿਣਾ ਸੀਗਾ ਉਹਨੇ, ਅਗਲੇ ਦਿਨ ਵੀ ਮੰਨ ਲਓ ਉਹ ਤੋਂ ਕੰਮ ਵੀ ਕਰਾਏ, ਹੋਰ ਵੀ ਕਰਿਆ, ਉਹ ਤੋਂ ਜਦੋਂ ਫ੍ਰੀ ਹੋਇਆ ਕਰੇ ਉਹਨੂੰ ਇਹ ਕੰਮ ਤੇ ਲਾ ਦਿਆ ਕਰੀ ਵੀ ਉਹਦੀ ਚਿਹਰੇ ਤੇ ਰੌਣਕ ਦੁਬਾਰੇ ਮੁੜੇ, ਜਿਵੇਂ ਮਰਜ਼ੀ ਲਾ ਲਓ ਵੀ ਟੈਨਸ਼ਨ ਮੁੱਕ ਗਈ। ਤਾਂ ਫਿਰ ਉਹ ਸੰਤਾਂ ਕੋਲ ਹੀ ਜਾਂਦਾ ਸੀ। ਹੌਲੀ ਹੌਲੀ ਪਤਾ ਲੱਗਿਆ ਵੀ ਉਹ ਸੰਤਾਂ ਦਾ ਰੂਪ ਹੀ ਸੀਗਾ ਜਿਹੜੇ ਸਾਡੇ ਲਵੇ ਆਏ ਸੀਗੇ। ਤਾਂ ਉਹ ਸੰਤਾਂ ਦੇ ਪੈਰੀ ਜਾ ਕੇ ਪੈ ਗਿਆ ਵੀ ਹੁਣ ਮੈਂ ਕੀ ਕਰਾਂ, ਵੀ ਤੁਸੀਂ ਇਹ ਗੱਲ ਮੇਰੇ ਨਾਲ ਵਰਤਾਵਾ ਲਿਆ। ਕਹਿੰਦੇ ਤੂੰ ਪੁੱਛਦਾ ਹੁੰਦਾ ਸੀ ਵੀ ਇਹ ਮਿੰਟੋ ਸਕਿੰਟੀ ਕਿਵੇਂ ਕੰਮ ਹੋ ਜਾਂਦੇ ਆ, ਕੀ ਗੱਲਬਾਤ ਆ, ਵੀ ਇਹ ਚੀਜ਼ ਹੈ। ਤੇ ਇਹਦੇ ਚ ਸੰਤਾਂ ਨੇ ਦੱਸਿਆ ਇਹ ਭੂਤ ਨਹੀਂ, ਕਹਿੰਦਾ ਭਰਮ ਦੇ ਵਿੱਚ ਸੀਗੇ ਤੂੰ, ਇਹ ਤੇਰਾ ਮਨ ਹੈ ਜਿਹੜਾ ਜਦੋਂ ਤੂੰ ਰੱਬ ਦੇ ਨਾਂ ਤੋਂ ਟੁੱਟਦਾ ਜਾਂ ਕਿਰਤ ਦੇ ਨਾਂ ਤੋਂ ਟੁੱਟਦਾ, ਇਹ ਭੂਤ ਬਣ ਜਾਂਦਾ, ਇਹ ਤੈਨੂੰ ਮਾਰ ਸਕਦਾ ਜੇ ਤੂੰ ਵਿਹਲਾ ਰਹਿ ਜਾਏਗਾ। ਵੀ ਜਦੋਂ ਤੂੰ ਫ੍ਰੀ ਆ ਤੂੰ ਉਦੋਂ ਤਾਂ ਰੱਬ ਦਾ ਨਾਂ ਲੈ ਲਾ, ਗੱਠਾਂ ਗਿਣ ਲਾ ਵੀ ਚੜ੍ਹ ਜਾ ਵਾਹਿਗੁਰੂ ਕਹਿ ਇੱਕ ਗੱਠ ਤੇ, ਵਾਹਿਗੁਰੂ ਕਹਿ ਉਤਰਦਾ ਇੱਕ ਗੱਠ ਤੇ, ਵੀ ਇਹ ਤੂੰ ਆਪਦੇ ਮਨ ਨੂੰ ਉਸੇ ਪਾਸੇ ਲਾ ਲਾ। ਫੇਰ ਵੱਧ ਤੋਂ ਵੱਧ ਤੂੰ ਕੰਮ ਕਰ, ਕਿਰਤ ਕਰਕੇ ਖਾ। ਵੀ ਇਹੀ ਚੀਜ਼ ਆ, ਜੇ ਤੁਸੀਂ ਕੰਮ ਨਹੀਂ ਕਰਦੇ ਜਾਂ ਰੱਬ ਦਾ ਨਾਂ ਨਹੀਂ ਲੈਂਦੇ ਤਾਂ ਤੁਹਾਨੂੰ ਇਹ ਮਨ ਤੁਹਾਡਾ ਖਾ ਜਾਊਗਾ। ਮੈਂ ਦੇਖਦਾ ਵੀ ਇਹ ਬੰਦੇ ਖਾਦੇ ਗਏ, ਉਹ ਮੰਨਣ ਨਾ ਮੰਨਣ, ਇਹ ਚੀਜ਼ ਹੁੰਦੀ ਆ ਆਮ ਤੌਰ ਤੇ, ਲਾ ਲਓ ਜਿਵੇਂ ਮਰਜ਼ੀ। ਜਿਹੜੇ ਬੰਦੇ ਨੇ ਇਹਨੂੰ ਡੂੰਘੇ ਦਿਲ ਨਾਲ ਗੱਲ ਸੋਚੀ ਜਾਂ ਵਿਚਾਰੀ, ਉਹਨੂੰ ਐਟੋਮੈਟਿਕ ਹੀ ਪਤਾ ਲੱਗੂ ਵੀ ਇਹ ਸੌ ਪਰਸੈਂਟ ਗੱਲ ਸਹੀ ਆ। ਇਹ ਗੱਲ ਆਪਾਂ ਦੱਸੀ, ਆਪਣਾ ਕਿਸੇ ਨੂੰ ਮਾੜਾ ਕਹਿਣ ਦਾ ਮਤਲਬ ਨਹੀਂ ਸੀ। ਆਪਾਂ YouTube ਤੇ ਸੁਣਦੇ ਹੁੰਦੇ, ਕਿਸੇ ਸੰਤ ਨੇ ਗੱਲ ਕਹੀ ਸੀਗੀ, ਆਪਾਂ ਤੁਹਾਡੇ ਨਾਲ ਸਾਂਝੀ ਕਰੀ ਸਿੱਧੇ ਲੋਟ ਸਰਲ ਭਾਸ਼ਾ 'ਚ। ਸ਼ਾਇਦ ਸੰਤਾਂ ਨੇ ਬਈ ਆਪਾਂ ਨੂੰ ਵੀ ਸਰਲ ਭਾਸ਼ਾ 'ਚ ਦੱਸੀ ਸੀ ਵੀ ਇਹੀ ਚੀਜ਼ਾਂ ਨੇ ਵੀ ਤੁਸੀਂ ਕਰਕੇ ਖਾਂਦੇ ਹੋ ਤਾਂ ਵਧੀਆ, ਹਮੇਸ਼ਾ ਪ੍ਰੋਫਿਟ ਲਈ ਨਹੀਂ, ਤੁਸੀਂ ਆਪਦੇ ਮਨ ਨੂੰ ਦੇਖੋ ਟਿਕਾ ਕੇ ਵੀ ਉਹ ਸ਼ਾਇਦ ਤੁਹਾਨੂੰ ਖਤਮ ਨਾ ਕਰਦੇ। ਇਹੀ ਕੁਛ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਰਦੇ ਨੇ ਲੋਕਾਂ ਨਾਲ ਹੋਈ ਜਾਂਦਾ ਵੀ ਉਹ ਮਨ ਉਹਦਾ ਨਾਲ ਖਤਮ ਹੋ ਜਾਂਦੇ ਨੇ ਬੰਦੇ। ਵੀ ਤੁਸੀਂ ਕਿਰਤ ਕਰੋ, ਸ਼ਾਇਦ ਉਹ ਆਪਾਂ ਨੂੰ ਕਹਿੰਦੇ ਨੇ, ਆਪਾਂ ਬਈ ਉਹਦਾ ਮਨ ਜਿੱਤ ਲਿਆ, ਆਪਾਂ ਨੂੰ ਜੱਗ ਦੀ ਕੋਈ ਪਰਵਾਹ ਨਹੀਂ, ਆਪਾਂ ਆਪਦੀ ਮਿੰਨੀ ਚਾਲ ਨਾਲ ਚੱਲਦੇ ਆਂ। ਆਪਾਂ ਦੁੱਧ ਵੀ ਹੁਣ ਆਟੋ ਤੇ ਪਾ ਕੇ ਆਉਣੇ ਹੁੰਦੇ ਆ, ਤੁਹਾਨੂੰ ਆਟੋ ਦੇ ਵੀ ਦਰਸ਼ਨ ਕਰਾਵਾਂਗੇ। ਵੀ ਆਪਾਂ ਆਪਦਾ ਸੁੱਖ ਦੇਖਣਾ, ਆਪਦਾ ਮਨ ਦਾ ਸੁੱਖ ਦੇਖਣਾ ਵੀ ਕਿਸ ਪਾਸੇ ਆ, ਨਾ ਕਿ ਆਪਾਂ ਜੱਗ ਦੇ ਮਨ ਦਾ ਖੁਸ਼ ਸੁੱਖ ਦੇਖਣਾ।
ਵੀ ਤੁਸੀਂ ਸੱਚੀ ਕਿਰਤ ਕਰੋ, ਕਿਰਤ ਕਰਕੇ ਖਾਓਗੇ ਤਾਂ ਵਧੀਆ ਰਹੋਗੇ। ਹੁਣ ਮੈਂ ਆਪਦੇ ਦੁੱਧ ਦੇ ਕੰਮ ਦੀ ਗੱਲ ਹੀ ਕਰ ਦਿੰਦਾ ਤੁਹਾਡੇ ਨਾਲ ਸਾਂਝੀ, ਵੀ ਇੱਕ ਬਜ਼ੁਰਗ ਆ ਗਈ ਮੈਥੋਂ ਅੱਧਾ ਕੁ ਕਿੱਲੋ ਦੁੱਧ ਲੈਂਦੀ ਹੁੰਦੀ ਆ, ਤੇ ਅੱਧਾ ਕਿੱਲੋ ਦੁੱਧ ਲੈਂਦੇ ਆ, ਉਹ ਵੀ ਇੱਕ ਦਿਨ ਛੱਡ ਕੇ। ਉਹ ਕਹਿੰਦੀ ਪੁੱਤ ਤੂੰ ਮੈਨੂੰ ਦੁੱਧ ਵਧੀਆ ਪਾ ਕੇ ਜਾਇਆ ਕਰ। ਮੰਨ ਲਾ ਮੈਂ ਸੱਠ ਰੁਪਏ ਵੀ ਦੁੱਧ ਪਾਉਣਾ, ਉਹਨੂੰ ਪੰਦਰਾਂ ਰੁਪਈਆਂ ਦਾ ਦੁੱਧ ਹੋਇਆ ਪਾਈਆ ਇੱਕ ਦਿਨ ਦਾ। ਕਹਿੰਦੀ ਉਹ ਚੋਂ ਹੀ ਮਲਾਈ ਆ ਜੇ, ਉਹ ਚੋਂ ਹੀ ਮੈਂ ਪੀ ਲਾਂ। ਕਹਿੰਦੀ ਸਾਨੂੰ ਇੱਕ ਦੋਜੀ ਪਾਉਂਦਾ ਸੀ ਦੁੱਧ, ਉਹ ਤੇ ਭਾਈ ਮਲਾਈ ਵੀ ਬਹੁਤ ਆਉਂਦੀ ਸੀ। ਕਹਿੰਦੀ ਪੂਰੀ ਐ ਜੇ ਅੱਧਾ ਕਿੱਲੋ ਦੁੱਧ ਆ ਬਈ ਵੱਧ ਤੋਂ ਵੱਧ ਤਿੰਨ ਕੁ ਕੌਲੀਆਂ ਨੇ, ਕਹਿੰਦੀ ਅੱਧੀ ਕੌਲੀ ਤਾਂ ਮਲਾਈ ਦੀ ਆ ਜਾਂਦੀ ਸੀਗੀ ਅੱਧਾ ਕਿੱਲੋ ਦੁੱਧ ਤੇ। ਮੈਂ ਠੀਕ ਮੰਨ ਗਿਆ ਗੱਲ ਵੀ ਸੱਚੀ ਆ ਭਾਈ, ਤੁਸੀਂ ਸੱਚ ਹੋਵੇਂਗੇ ਮੈਂ ਝੂਠ ਆਂਗਾ। ਪਰ ਮੈਂ ਮਾਤਾ ਨੂੰ ਕਿਹਾ, ਮਹਾ ਇੱਕ ਪਾਸੇ ਤਾਂ ਤੂੰ ਕਹਿੰਦੀ ਪੁੱਤ ਮੈਨੂੰ ਦੁੱਧ ਸਹੀ ਪਾਈ, ਮਾੜੀ ਚੀਜ਼ ਨਾ ਪਾਈ, ਠੀਕ ਆ। ਇੱਕ ਪਾਸੇ ਤੂੰ ਕਹਿੰਦੀ ਆ ਵੀ ਮੈਨੂੰ ਅੱਧਾ ਕਿੱਲੋ ਦੁੱਧ ਤੇ ਇੰਨੀ ਮਲਾਈ ਆ ਜਾਂਦੀ ਸੀ, ਮੈਂ ਪੰਦਰਾਂ ਦਿਨਾਂ ਬਾਅਦ ਘਿਓ ਕੱਢ ਲੈਂਦੀ ਸੀ। ਮਾਤਾ ਜੇ ਅੱਜ ਤੂੰ ਪੁੱਛੇ ਸਹੀ ਦੁੱਧ ਦਾ ਘਿਓ ਦਾ ਰੇਟ ਵੀ ਅੱਠ ਸੌ ਰੁਪਏ ਵਾਂਗੂ ਸ਼ਹਿਰ 'ਚ ਵਿਕਦਾ ਦੇਸੀ ਦਾ, ਵੀ ਅੱਠ ਸੌ ਦਾ ਤੂੰ ਦੁੱਧ ਨਹੀਂ ਮਹੀਨੇ 'ਚ ਲੈਂਦੀ ਹੈਗੀ। ਮੈਂ ਉਹਨੂੰ ਮਾਤਾ ਨੂੰ ਗੱਲ ਕਹੀ, ਮੈਂ ਫਿਰ ਤੂੰ ਘਿਓ ਕਿਵੇਂ ਕੱਢ ਲੇਂਗੀ, ਤੈਨੂੰ ਉਹੋ ਜਿਹੀ ਬੰਦਾ ਚੀਜ਼ ਦਿੰਦਾ ਹੂੰ। ਵੀ ਇਹੀ ਚੀਜ਼ਾਂ ਨੇ ਵੀਰੇ ਬਈ, ਪਤਾ ਨਹੀਂ ਮੈਂ ਇਹ ਗੱਲ ਦਾ ਜਵਾਬ ਜਾਂ ਤੁਹਾਨੂੰ ਸਹੀ ਢੰਗ ਨਾਲ ਸ਼ਾਇਦ ਨਾ ਦੇ ਸਕਾਂ, ਪਰ ਮੇਰਾ ਮਨ ਨੂੰ ਉੱਥੇ ਦੁੱਖ ਜਿਹਾ ਲੱਗਿਆ ਜਦੋਂ ਉਹਨਾਂ ਨੇ ਇਹ ਗੱਲ ਕਹੀ। ਤੇ ਸ਼ਾਇਦ ਲੋਕ ਵੀ ਕਮੈਂਟਾਂ 'ਚ ਦੱਸ ਦੇਣਗੇ ਵੀ ਇਹ ਗੱਲ ਸੱਚੀ ਆ ਜਾਂ ਝੂਠ ਆ, ਮੈਨੂੰ ਨਹੀਂ ਪਤਾ, ਕਮੈਂਟ ਜ਼ਰੂਰ ਕਰਕੇ ਦੱਸਿਓ ਬਈ। ਪਰ ਫੇਰ ਵੀ ਬਜ਼ੁਰਗ ਨੂੰ ਮੈਂ ਸਮਝਾਇਆ, ਮੈਂ ਕਿਹਾ ਅੱਜ ਦੇ ਟਾਈਮ ਤਾਂ ਸਰ੍ਹੋਂ ਦਾ ਤੇਲ ਵੀ ਸੌ ਡੇਢ ਸੌ ਰੁਪਏ ਲੀਟਰ ਹੋਇਆ ਪਿਆ, ਤੇ ਮੈਂ ਕਿਹਾ ਫਿਰ ਤੈਨੂੰ ਦੁੱਧ ਵੀ ਇਹੋ ਜਿਹੀ ਪਾ ਕੇ ਜਾਂਦਾ ਹੋਣਾ। ਵੀ ਇਹੀ ਗੱਲਾਂ ਨੇ ਬਈ, ਤੁਸੀਂ ਆਪ ਜੇ ਨੈਚੁਰਲ ਚੀਜ਼ ਵਧੀਆ ਲੈਣੀ ਹੈ ਤਾਂ ਉਹਦਾ ਮੁੱਲ ਵੀ ਦੇਣਾ ਪਊਗਾ। ਜਿਵੇਂ ਹੁਣ ਤੁਸੀਂ ਕਮਾਈ ਵਧੀਆ ਗਈ ਤੁਹਾਨੂੰ, ਫਿਰ ਤੁਸੀਂ ਚੀਜ਼ ਵੀ ਵਧੀਆ ਲਓ, ਵੱਧ ਪੈਸੇ ਲੈ ਕੇ ਲਓ, ਵੀ ਮਾੜੀ ਚੀਜ਼ ਕਿਉਂ ਲੈਂਦੇ ਹੋ? ਵੀ ਇਹੀ ਚੀਜ਼ ਦੱਸਦੇ ਆ ਵੀ ਅੱਗੇ ਵੀ ਕੋਈ ਵੀ ਕੰਮ ਦੇ ਵਿੱਚ ਹਰੇਕ ਕੰਮ 'ਚ ਇਹੀ ਹੁੰਦਾ ਹੁੰਦਾ। ਮੇਰਾ ਕਹਿਣ ਦਾ ਮਤਲਬ ਤਾਂ ਇਹੀ ਹੈ, ਜਦੋਂ ਚੀਜ਼ ਲੱਗਦੀ ਆ ਵੀਰੇ ਉਹਦੀ ਪਤਾ ਲੱਗਦਾ, ਜਦੋਂ ਕੋਈ ਚੀਜ਼ ਲੈ ਕੇ ਆਉਣੀ ਹੁੰਦੀ ਆ। ਹੁਣ ਆਪਾਂ ਆਪਦੇ ਡੰਗਰਾਂ ਨੂੰ ਬਹੁਤ ਕੁਛ ਪਾਉਣੇ ਆ, ਜ਼ਰੂਰੀ ਨਹੀਂ ਹੁੰਦਾ ਵੀ ਡੰਗਰਾਂ ਤੋਂ ਘਿਓ ਇੱਕ ਇੱਕ ਮੱਝ ਕਿੰਨਾ ਕੁ ਘਿਓ ਦੇ ਦੂਗੀ, ਸਾਰੀ ਦਿਹਾੜੀ 'ਚ ਕੀ ਕੁਛ ਖਵਾ ਦਾਂ, ਕਿੱਲੋ ਘਿਓ ਦਾ ਮੱਝ ਵੀ ਦੇਣੋਂ ਰਹੀ, ਸਾਰੀ ਦਿਹਾੜੀ 'ਚ ਜੇ ਦੋ ਸੌ ਗ੍ਰਾਮ ਵੀ ਘਿਓ ਦੇ ਦੇ ਮੱਝ, ਇੱਕ ਬਹੁਤ ਵੱਡੀ ਗੱਲ ਹੈ। ਇਹੀ ਸਿਸਟਮ ਨੂੰ ਆਪਦੇ ਮਨ ਨੂੰ ਸਮਝਾ ਕੇ ਚੱਲੇ ਆ ਵੀ ਕਿਰਤ ਕਰਕੇ ਖਾਵਾਂਗੇ, ਜਿਹੋ ਜਿਹੀ ਗੱਲ ਅਗਲੇ ਨੂੰ ਆਪਾਂ ਸੱਚੀ ਦੱਸ ਕੇ ਹੀ ਕਰਨੀ ਆ, ਆਪਾਂ ਨੂੰ ਕੋਈ ਐਡਾ ਲਾਲਚ ਨਹੀਂ ਵੀ ਸਰਦਾ ਆਪਣਾ ਵੀ। ਪਰ ਫਿਰ ਵੀ ਤੁਸੀਂ ਆਪ ਵਿਚਾਰੋ। ਅੱਜ ਦੀ ਆਪਾਂ YouTube ਤੇ ਵੀਡੀਓ ਇੰਨੀ ਕੁ ਪਾਵਾਂਗੇ, ਬਾਕੀ ਫੇਰ ਗੱਲਾਂ ਕਰਦੇ ਹਾਂ।